ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਆਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸਾਈਪ੍ਰਸ ਦੇ ਤੁਸੀਂ ਪਹਿਲਾਂ ਵੀਡੀਓਜ਼ ਨੂੰ ਬਹੁਤ ਸਾਰਾ ਪਿਆਰ ਦਿੱਤਾ, ਨਾਲ ਵੀਰ ਨੇ ਮੇਰੇ ਬਿੱਲਾ ਮਿਨਹਾਸ ਸਾਈਪ੍ਰਸ ਤੋਂ, ਜਿਨ੍ਹਾਂ ਦੀ ਬਦੌਲਤ ਅਸੀਂ ਬਹੁਤ ਇੰਜੋਏ ਕਰ ਰਹੇ ਹਾਂ। ਹਰ ਵੀਡੀਓ ਦੇ ਵਿੱਚ ਤੁਸੀਂ ਕਹੋਗੇ ਕਿ ਇਹ ਗੁਣ ਗਾਈ ਜਾਂਦਾ ਰਹਿੰਦਾ, ਪਤਾ ਨਹੀਂ ਕੀ ਭਾਲਦਾ, ਪਰ ਨਹੀਂ, ਮੈਂ ਜੋ ਸਿੱਖਿਆ ਮੈਂ ਥੋੜਾ ਜਿਹਾ ਉਹ ਬਿਆਨ ਕਰਨਾ ਚਾਹੁੰਦਾ। ਸੀਰੀਅਸਲੀ ਮੈਂ ਹਾਸਾ ਤਾਂ ਮੈਨੂੰ ਵੀ ਆ ਰਿਹਾ, ਕਿਉਂਕਿ ਕਿਉਂਕਿ ਕਦੇ ਇਦਾਂ ਦੀਆਂ ਗੱਲਾਂ ਕੀਤੀਆਂ ਨਹੀਂ।
ਗੱਲ ਕੀ ਹੈ?
ਪਰ ਚੰਗੇ ਇਨਸਾਨਾਂ ਨੂੰ ਗੁਰਬਾਣੀ ਨੇ ਕਿਹਾ, ਕਹਿੰਦੇ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਿਹੜਾ ਇਨਸਾਨ ਸੱਚ ਦੇ ਰਾਹ ਤੇ ਚੱਲਦਾ, ਚੰਗੇ ਕੰਮ ਕਰਦਾ, ਉਹਦੀ ਵਡਿਆਈ, ਉਹਦੀ ਉਸਤਤ, ਉਹਦੇ ਚੰਗੇ ਗੁਣਾਂ ਨੂੰ ਸਲਾਹੁਣਾ, ਉਹਦੇ ਚੰਗੇ ਕੰਮਾਂ ਨੂੰ ਸਲਾਹੁਣਾ, ਇਹ ਸਾਡੇ ਲਈ ਬਹੁਤ ਜ਼ਰੂਰੀ ਆ। ਕਿਉਂਕਿ ਜੇ ਕਹਿੰਦੇ ਚੰਗੇ ਕੰਮਾਂ ਨੂੰ ਵੀ ਨਾ ਸਲਾਹਿਆ ਜਾਏ ਤਾਂ ਚੰਗੇ ਇਨਸਾਨ ਵੀ ਫਿਰ ਚੰਗਿਆਈ ਵਾਲੇ ਕੰਮ, ਭਲੇ ਵਾਲੇ ਕੰਮ ਕਰਨ ਤੋਂ ਪੈਰ ਪਿੱਛੇ ਨੂੰ ਪੁੱਟ ਲੈਂਦੇ ਨੇ। ਤਾਂ ਕਰਕੇ ਸਾਨੂੰ ਚੰਗੇ ਇਨਸਾਨ ਨੂੰ ਹਮੇਸ਼ਾ ਉਹਦੇ ਬਣਦੇ ਜਿਹੜੇ ਚਾਰ ਲਫ਼ਜ਼ ਨੇ ਪਿਆਰੇ, ਉਹ ਜ਼ਰੂਰ ਬੋਲਣੇ ਚਾਹੀਦੇ ਨੇ, ਭਾਵੇਂ ਕੋਈ ਵੀ ਹੋਵੇ। ਸੋ ਇੰਜੋਏ ਕਰ ਰਹੇ ਸੀ ਬਹੁਤ ਸੋਹਣਾ। ਮੈਂ ਮੈਨੂੰ ਮਹੀਨਾ ਹੋ ਚੱਲਿਆ ਸਾਈਪ੍ਰਸ ਦੇ ਵਿੱਚ, ਤੇ ਮਹੀਨੇ ਦਾ ਮੈਨੂੰ ਕੱਲ ਮੈਂ ਵੀਰ ਜੀ ਨੂੰ ਕਹਿ ਰਿਹਾ ਸੀ ਮੈਨੂੰ ਮਹੀਨਾ ਹੋ ਗਿਆ, ਕਹਿੰਦੇ ਤੈਨੂੰ ਮਹੀਨਾ ਹੋ ਗਿਆ, ਮੈਂ ਕਿਹਾ ਹਾਂਜੀ। ਮਤਲਬ ਸਾਨੂੰ ਪਤਾ ਨਹੀਂ ਲੱਗਿਆ। ਬੜਾ ਸੋਹਣਾ ਹੱਸਦੇ ਖੇਡਦੇ ਆ, ਇੱਧਰ ਉੱਧਰ ਜਾਂਦੇ ਆ। ਤੁਸੀਂ ਬਲੌਗ ਵੇਖੇ ਨੇ ਪਹਿਲਾਂ ਫਾਰਮ ਤੇ ਵੀ ਤੇ ਉਦਾਂ ਵੀ ਨੌਲੇਜ ਦੇ, ਤੇ ਬੜਾ ਸੋਹਣਾ ਟਾਈਮ ਵਾਹਿਗੁਰੂ ਦੀ ਕਿਰਪਾ ਦੇ ਨਾਲ ਲੰਘ ਰਿਹਾ। ਤੇ ਆਸ ਕਰਦਾ ਤੁਸੀਂ ਵੀ ਜਿੱਥੇ ਵੀ ਰਹਿ ਰਹੇ ਹੋ, ਜਿੱਥੋਂ ਵੀ ਵੀਡੀਓ ਵੇਖ ਰਹੇ ਹੋ, ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਨ, ਤੁਹਾਡੇ ਵੀ ਸਾਰੇ ਸੁਪਨੇ, ਆਸਾਂ, ਮੁਰਾਦਾਂ ਤੁਹਾਡੀਆਂ ਪੂਰੀਆਂ ਕਰਨ, ਅਰਦਾਸ ਕਰਦੇ ਰਹਾਂਗੇ। ਅੱਜ ਅਸੀਂ ਜਾ ਰਹੇ ਸੀ ਵੀਰ ਜੀ ਦੇ ਨਾਲ। ਵੀਰ ਜੀ ਆਪਾਂ ਗੱਡੀ ਲਿਮਾਸੋਲ ਜਾ ਰਹੇ ਸੀ, ਤੇ ਵੀਰ ਜੀ ਦਾ ਇੱਕ ਸੁਪਨਾ, ਦੇਖੋ ਸੁਪਨਿਆਂ ਦੇ ਵਿੱਚੋਂ ਕਹਿੰਦੇ ਸੋਚ ਦੇ ਵਿੱਚੋਂ ਬੰਦੇ ਨੂੰ ਰਾਹ ਮਿਲਦਾ।
ਲਿਮਾਸੋਲ ਲਿਮਾਸੋਲ ਜਾ ਰਹੇ ਹਾਂ ਜੀ।
ਰੱਬ ਨੇ ਗੱਡੀ ਬਖਸ਼ੀ ਹੈ ਵੱਡੀ, ਪਰ ਅੱਜ ਅਸੀਂ ਜੋ ਗੱਡੀ ਲੈਣ ਚੱਲੇ ਹਾਂ ਉਹ ਇੱਕ ਮੈਂ ਖੁਦ ਅਚਰਜ ਹੋਇਆ ਜਦੋਂ ਇਹਨਾਂ ਨੇ ਦੱਸਿਆ ਕਿ ਆਪਾਂ ਗੱਡੀ ਲੈਣ ਚੱਲੇ। ਮੈਂ ਕਿਹਾ ਕਿਹੜੀ ਗੱਡੀ? ਮੈਂ ਫਿਰ ਪੁੱਛਿਆ, ਮੈਂ ਕਿਹਾ ਵਜਨ ਕਿੰਨਾ ਹੁੰਦਾ? ਕਹਿੰਦੇ ਮੈਂ ਘੱਟ ਹੀ ਚਲਾਉਣੀ ਆ। ਉਦੋਂ ਮੇਰੇ ਸੱਚੀ ਦਿਮਾਗ 'ਚ ਆਇਆ, ਮੈਂ ਕਿਹਾ ਵੀ ਇਹ ਗੱਡੀ ਤਾਂ ਹੈਗੀ ਆ, ਮੈਂ ਵੀ ਇਹ ਕਿਹੜੀ ਗੱਡੀ, ਵੀ ਛੋਟੀ ਵੱਡੀ। ਜਦੋਂ ਤੁਸੀਂ ਮੈਨੂੰ ਕਿਹਾ ਵੀ ਉਹਦਾ ਵਜਨ ਨੌ ਕਿੱਲੋ ਹੁੰਦਾ, ਮੈਂ ਵੀ ਨੌ ਕਿੱਲੋ ਦੀ ਗੱਡੀ ਇਹ, ਅੱਛਾ ਇਹ ਗੱਡੀ ਲੈਣ ਚੱਲੇ ਨੇ।
ਨੌ ਕਿਲੋ।
ਤੁਸੀਂ ਖੁਦ ਦੱਸ ਦੋਗੇ ਤਾਂ ਮਾੜਾ ਜਿਹਾ ਮੈਂ ਕਹਿੰਦਾ ਵਧੀਆ ਬਣ ਜਾਊਗਾ।
ਆਪਾਂ ਬਲੌਗ ਚ ਬਾਅਦ ਚ ਪਾਵਾਂਗੇ ਪੱਕਾ, ਐਂਡ ਚ ਦੇਖਿਓ, ਪੂਰਾ ਬਲੌਗ ਦੇਖਿਓ, ਉਹਦੇ ਵਿੱਚ ਆਪਾਂ ਦਿਖਾਵਾਂਗੇ, ਆਪਾਂ ਦੇਖਦੇ ਜਾ ਕੇ ਕਿੱਦਾਂ ਦੀ ਆ।
ਓਕੇ ਓਕੇ, ਠੀਕ ਹੈ, ਠੀਕ ਹੈ ਜੀ।
ਇਹ ਮੈਂ ਜਦੋਂ ਦਾ ਸਾਈਪ੍ਰੈਸ ਆਇਆ ਓਸਲੋ ਦਾ ਹੀ ਮੈਂ ਇੱਛਾ ਸੀਗੀ, ਚਲੋ ਕਿਉਂਕਿ ਆਪਣੀ ਕਮਾਈ ਕਰਨ ਲੱਗੇ ਓਸਲੋ ਦੀ।
ਹਾਂਜੀ ਹਾਂਜੀ,
ਇੰਡੀਆ ਤੁਹਾਨੂੰ ਪਤਾ ਇੰਨਾ ਨਹੀਂ ਬਜਟ ਹੁੰਦਾ, ਤੇ ਅੱਜ ਚਲੋ ਸਬੱਬ ਬਣਿਆ ਆ ਤੇ ਹੁਣ ਜਾਂਦੇ ਆ, ਦੇਖਦੇ ਕੀ ਹਿਸਾਬ ਕਿਤਾਬ ਆ।
ਬਿਲਕੁਲ ਜੀ ਬਿਲਕੁਲ। ਹਾਂ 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 ਹਾਂਜੀ
ਬਾਕੀ ਇਹ ਕਿਹੜੇ ਟਾਈਮ ਦਾ ਪਤਾ ਨਹੀਂ ਲੱਗਾ ਹਾਸੀਆਂ ਖੇਡੀਆਂ ਚ ਇਹਨਾਂ ਦੇ ਪਿੱਛੇ। ਹੁਣ ਮੈਂ ਵੀ YouTube channel ਬਣਾ ਲਿਆ, ਇਹਨਾਂ ਨੇ ਬਣਾ ਕੇ ਦਿੱਤਾ, ਕਹਿੰਦੇ ਤੂੰ ਕਰਿਆ ਕਰ ਵੀ ਇੱਕ ਟਾਈਮ ਆ, ਇਹ ਵੀ ਇੱਕ ਸਮਾਂ ਆ ਨਾ ਵੀ ਜਿਹੜਾ ਹਰ ਕਿਸੇ ਨਾਲ ਸਾਂਝਾ ਕਰਨਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ। ਬਿੱਲਾ ਮਿਨਹਾਸ ਸਾਈਪਰਸ ਚੈਨਲ ਦਾ ਨਾਮ ਬਿੱਲਾ ਮਿਨਹਾਸ ਆ।
ਹਾਂਜੀ, ਵੀ ਜਿੰਨੇ ਜਣੇ ਵੀ ਸੱਜਣ ਵੀਰ ਹੈਗੇ ਭਰਾ, ਉਹ ਸਬਸਕ੍ਰਾਈਬ ਕਰੋ।
ਜਰੂਰ ਕਿਰਪਾ ਕਰਕੇ ਹਨਾ ਆਪ ਆਪਣੇ ਵੀਰ ਦੇ ਹਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਨਾਲ ਪਿਆਰ ਦਿਓ ਹਨਾ, ਬਖਸ਼ਿਓ ਹੌਸਲਾ।
ਜਿੱਦਣ ਹਜ਼ਾਰ ਸਬਸਕ੍ਰਾਈਬਰ ਹੋ ਗਿਆ ਤੇ ਆਪਾਂ ਇਨਾਮ ਕੱਢਾਂਗੇ, ਆਪਾਂ ਇੱਕ ਇਨਾਮ ਕੱਢਾਂਗੇ ਵਧੀਆ ਜਿਹਾ ਵੀ ਸਰਪ੍ਰਾਈਜ਼ ਦੇਵਾਂਗੇ ਸਬਸਕ੍ਰਾਈਬਰਾਂ ਨੂੰ ਹਨਾ।
ਇਹ ਖੁਸ਼ਖਬਰੀ ਸੁਣ ਲਓ ਧਿਆਨ ਦੇ ਨਾਲ। ਹਾਂ ਹਾਂ ਹਾਂ
ਜਿੱਥੇ ਵੀ ਹੋਇਆ, ਜੇ ਕੋਈ ਦੂਰ ਪਾਰ ਹੋਇਆ ਉਹਨੂੰ ਪੈ ਉਸ ਹਿਸਾਬ ਨਾਲ ਕਰ ਦਾਂਗੇ।
ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਮੇਰੀ ਸੋਚ ਆ ਵੀ ਕੋਈ ਆਈਫੋਨ ਦਵਾਂਗੇ, ਬਾਕੀ ਜੋ ਸਾਰੇ ਆਪਣੇ ਦੋਸਤ ਸਲਾਹ ਕਰਨਗੇ, ਜੋ ਕਹਿਣਗੇ ਆਪਾਂ ਉਦਾਂ ਹੀ ਕਰਾਂਗੇ।
ਹਾਂ ਓਕੇ, ਉਦਾਂ ਕਰ ਲਵਾਂਗੇ। ਹਾਂ, ਮਤਲਬ ਦੁਬਾਰਾ ਦੱਸ ਦਿੰਨਾ, ਜਦੋਂ ਹਜ਼ਾਰ ਸਬਸਕ੍ਰਾਈਬਰ ਹੋ ਗਏ ਤਾਂ ਉਦੋਂ ਵੀਰ ਨੇ ਇਨਾਮ ਦੇਣਾ, ਉਹ ਡਿਸਾਈਡ ਹੋ ਜਾਊਗਾ ਵੀ ਇਨਾਮ ਕਿਵੇਂ ਕੱਢਿਆ ਜਾਵੇ, ਕਿਉਂਕਿ ਹਜ਼ਾਰ ਦੇ ਵਿੱਚੋਂ ਕਿਹਨੂੰ ਦੇਣਾ, ਕਿਵੇਂ ਦੇਣਾ, ਉਹ ਫਿਰ ਮੌਕੇ ਤੇ ਸਮੇਂ ਤੇ ਦੱਸਿਆ ਜਾਊਗਾ। ਚਲੋ ਨਾਲ ਗੱਲਾਂ ਬਾਤਾਂ ਕਰਦੇ ਰਵਾਂਗੇ। ਤੇ ਤੁਹਾਨੂੰ ਅੱਜ ਅਸੀਂ ਲਿਮਾਸੋਲ ਵੱਲ ਜਾ ਰਹੇ ਹਾਂ, ਜਿਹੜਾ ਕਿ ਸਾਈਪਰਸ ਦਾ ਸਭ ਤੋਂ ਮਹਿੰਗਾ ਵੀਰ ਜੀ, ਜਿੱਥੇ ਸਭ ਤੋਂ ਅਮੀਰ ਲੋਕ ਰਹਿੰਦੇ ਨੇ, ਮਤਲਬ ਜ਼ਿਆਦਾ ਰਿਚੈਸਟ ਕਹਿ ਲਓ, ਮਿਲੀਅਨ ਬਿਲੀਅਨ ਦੇ ਵਿੱਚ ਜਿਨ੍ਹਾਂ ਦਾ ਬਿਜ਼ਨਸ ਆ, ਕੰਮਕਾਰ ਆ, ਤੇ ਸਭ ਤੋਂ ਸੋਹਣਾ ਇਹੋ ਹੀ ਆ ਜੀ ਜਾਂ
ਹਾਂਜੀ, ਸਭ ਤੋਂ ਜ਼ਿਆਦਾ ਟੂਰਿਸਟ ਏਰੀਆ ਇਹ ਤਗੜਾ ਜੀ, ਪਰ ਹੁਣ ਦੋ ਹਜ਼ਾਰ ਆ ਪੱਚੀ ਦੇ ਵਿੱਚ ਤੇਈ ਤਰੀਕ ਨੂੰ ਪਿਛਲੀ ਜਿਹੜੀ ਆ ਨਿਕਲੀ ਆ ਹੁਣੇ,
ਓਕੇ। ਹੂੰ ਹੂੰ ਹਾਂਜੀ
ਇਹਦੇ ਉੱਤੇ ਮਾੜਾ ਸਮਾਂ ਆਇਆ, ਆਪਣੇ ਤਿੰਨ ਪਿੰਡਾਂ 'ਚ ਅੱਗ ਲੱਗ ਗਈ, ਜਿਹੜੀ ਅੱਗ ਬਹੁਤ ਜ਼ਿਆਦਾ ਲੱਗ ਗਈ ਸੀ ਤੇ ਆਪਣੇ ਦੋ ਪਾਇਲਟ ਮਰ ਗਏ ਜਿਹੜੇ ਅੱਗ ਬੁਝਾਉਂਦੇ ਸੀਗੇ ਜਹਾਜ਼ ਦੇ ਨਾਲ।
ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ ਬਿਲਕੁਲ। ਹੂੰ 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 ਹੂੰ
ਚਲੋ ਪੁਤਿਨ ਦਾ ਵੀ ਧੰਨਵਾਦ ਰੂਸ ਦਾ, ਉਹਨੇ ਹੈਲਪ ਲਈ ਜਹਾਜ਼ ਭੇਜੇ।
ਬਿਲਕੁਲ ਜੀ ਬਿਲਕੁਲ।
ਬਾਕੀ ਹੋਰ ਕਈਆਂ ਕੰਟਰੀਆਂ ਦੇ ਜਹਾਜ਼ ਐਮਰਜੈਂਸੀ ਆਏ ਤਾਂ ਜਾ ਕੇ ਅੱਗ ਬੁਝੀ ਆ।
ਹੂੰ ਹੂੰ
ਤਿੰਨ ਦਿਨ ਬਾਅਦ ਅੱਗ ਬੁਝੀ, ਬਹੁਤ ਜ਼ਿਆਦਾ ਅੱਗ ਲੱਗ ਗਈ ਸੀ।
ਹੂੰ ਹੂੰ ਹੂੰ
ਸਾਰੇ ਜਣੇ ਅਰਦਾਸ ਕਰਿਓ ਸਾਡੇ ਮੁਲਕ ਤੇ ਵਾਹਿਗੁਰੂ ਦਾ ਮਿਹਰ ਭਰਿਆ ਨਿਗਾਹ ਰਵੇ ਵੀ ਤਰੱਕੀ ਕਰੇ, ਕਿਉਂਕਿ ਹੌਲੀ ਹੌਲੀ ਹਰ ਦੇਸ਼ਾਂ ਨੂੰ ਟਾਈਮ ਲੱਗਦਾ।
ਹੂੰ ਬਿਲਕੁਲ ਜੀ ਬਿਲਕੁਲ ਬਿਲਕੁਲ ਜੀ। ਹੂੰ
ਹੁਣ ਇੱਕ ਸੌ ਵੀਹ ਘਰ ਸੜ ਗਏ ਜੀ,
ਇੱਕ ਸੌ ਵੀਹ ਬਹੁਤ ਜ਼ਿਆਦਾ ਘਰ ਨੇ, ਤੁਸੀਂ ਵੇਖੋ।
ਸਾਰੀ ਉਮਰ ਲੱਗ ਜਾਂਦੀ ਘਰ ਬਣਾਉਣ ਨੂੰ।
ਹੂੰ ਬਿਲਕੁਲ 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 ਜੀ।
ਹਰ ਕਿਸੇ ਦਾ ਸੁਪਨਾ ਹੁੰਦਾ।
ਹੂੰ
ਜੇ ਕਿਸੇ ਵੀ ਮਿਡਲ ਕਲਾਸ ਫੈਮਿਲੀ ਦੇ ਬੰਦੇ ਨੂੰ ਪੁੱਛੀਏ ਨਾ ਤੇਰਾ ਕੀ ਡ੍ਰੀਮ ਆ, ਉਹਦਾ ਪਹਿਲਾ ਸੁਪਨਾ ਹੁੰਦਾ ਵੀ ਮੇਰਾ ਆਪ ਦਾ ਘਰ ਹੋਵੇ।
ਹੂੰ ਘਰ ਹਮੇਸ਼ਾ ਹਮੇਸ਼ਾ ਵੀਰ ਜੀ, ਬਿਲਕੁਲ ਬਿਲਕੁਲ ਜੀ।
ਇੱਕ ਸੌ ਵੀਹ ਲੋਕਾਂ ਦੇ ਇੱਕ ਸੌ ਵੀਹ ਘਰ ਸੜ, ਮਤਲਬ ਲੋਕ ਤਾਂ ਕਿੰਨੇ, ਇੱਕ ਸੌ ਵੀਹ ਘਰ ਸੜ ਗਏ।
ਹੂੰ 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 ਹੂੰ
ਬਾਕੀ ਫਾਰਮ ਆ, ਹੋਟਲ ਵਾ, ਵੱਡੇ ਵੱਡੇ ਵੀਰੇ ਜਿਹੜੇ ਕੋਠੀਆਂ ਸੀਗੀਆਂ, ਮਹਿੰਗਾ ਏਰੀਆ ਤੁਹਾਨੂੰ ਪਤਾ ਸਾਰਾ ਹਨਾ।
ਹਾਂਜੀ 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 ਹਾਂਜੀ
ਕਈਆਂ ਨੇ ਆਪਣੇ ਜਿੱਦਾਂ ਹਵੇਲੀ, ਜਿੱਦਾਂ ਵੱਖਰੇ ਪਹਾੜਾਂ ਤੇ ਵਿੱਚ ਜਿਹੜੇ ਘਰ ਪਾਏ ਹੋ ਸੀਗੇ, ਹਰਿਆਲੀ ਨੂੰ ਲਾਈਕ ਕਰਦੇ ਆ, ਉਹ ਵੀ ਘਰ ਸੜ ਗਏ ਵਿੱਚ, ਉਹ ਮਹਿੰਗੇ ਹੁੰਦੇ ਆ।
ਹਾਂਜੀ। ਹੂੰ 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 ਹਾਂਜੀ
ਬਹੁਤ ਇਹ ਨੁਕਸਾਨ ਹੋਇਆ।
ਬਿਲਕੁਲ ਜੀ ਬਿਲਕੁਲ। ਨਾਲ ਨਾਲ ਦੇਖੋ, ਜਿਹੜੇ ਕੰਟਰੀ ਦਾ ਆਪਾਂ ਖਾਂਦੇ ਆ ਤਾਂ ਆਪਾਂ ਨੂੰ ਉਹਦੀ ਦੁਆ, ਉਹਦੇ ਲਈ ਅਰਦਾਸ ਤਾਂ ਹਮੇਸ਼ਾ ਕਰਨੀ ਹੀ ਚਾਹੀਦੀ ਹੈ, ਕਿਉਂਕਿ ਇਸ ਦੇਸ਼ ਨੇ ਆਪਾਂ ਨੂੰ ਬਹੁਤ ਕੁਝ ਦਿੱਤਾ ਤੇ ਤਾਂ ਕਰਕੇ ਇਹ ਦੇ ਵੀ ਰਹੀ ਆ, ਕੰਮਕਾਰ ਦੇ ਰਹੀ ਆ।
ਕਿੱਥੋਂ ਉਤਰਨਾ?
ਪਰ ਹਰ ਬੰਦੇ ਦਾ ਆਪਣਾ ਐਕਸਪੀਰੀਅੰਸ ਹੁੰਦਾ ਵੀਰੇ, ਕਿਸੇ ਦਾ ਹੋ ਸਕਦਾ ਕਿ ਮਾੜਾ ਐਕਸਪੀਰੀਅੰਸ ਵੀ ਹੋਵੇ, ਪਰ ਫਿਰ ਵੀ ਕੰਟਰੀ ਨੂੰ ਮਾੜਾ ਨਾ ਕਹੋ ਕਦੇ ਵੀ। ਹੋ ਸਕਦਾ ਸਾਡੇ ਉਹ ਕਿਸਮਤ ਸ਼ਬਦ ਮੈਂ ਵਰਤਦਾ ਨਹੀਂ ਕਿਉਂਕਿ ਮੈਂ ਮੰਨਦਾ ਨਹੀਂ ਕਿਸਮਤ ਨੂੰ। ਮੈਂ ਮੰਨਦਾ ਵੀ ਹੋ ਸਕਦਾ ਸਮਾਂ ਮਾੜਾ ਹੁੰਦਾ, ਪਰ ਕੰਟਰੀ ਕੋਈ ਮਾੜੀ ਨਹੀਂ ਹੁੰਦੀ। ਆਪਾਂ ਆਪਣੀ ਕੰਟਰੀ ਦੇ ਵਿੱਚ ਵੀ ਕਿੰਨਾ ਸਮਾਂ ਰਹਿ ਕੇ ਆਉਂਦੇ ਆ, ਕਿੰਨੇ ਹਾਲਾਤਾਂ ਨੂੰ ਵੇਖ ਕੇ ਇੱਥੇ ਆਉਂਦੇ ਆ। ਹੋ ਸਕਦਾ ਸਾਡੇ 'ਚ ਕੋਈ ਕਮੀ ਹੋਵੇ ਕਾਨੂੰਨੀ ਕੋਈ ਡਾਕੂਮੈਂਟਸ ਦੇ ਵਿੱਚ, ਜਾਂ ਸਾਡੇ 'ਚ ਕੋਈ ਸਕਿੱਲ ਦੀ ਕਮੀ ਹੋਵੇ ਜਿਹੜਾ ਅਸੀਂ ਕੁਝ ਲੈ ਨਹੀਂ ਸਕੇ ਉਸ ਕੰਟਰੀ ਤੋਂ, ਕੁਝ ਕਮਾ ਨਹੀਂ ਸਕੇ। ਪਰ ਹਰ ਕੰਟਰੀ ਦੇ ਲਈ ਜਿੱਥੋਂ ਦੀ ਰੋਟੀ ਖਾ ਲਈ ਉਹਦਾ ਹਮੇਸ਼ਾ ਸ਼ੁਕਰਾਨਾ ਕਰੀਏ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਰਹੀਏ ਕਿ ਉੱਥੇ ਸਭ ਭਲਾ ਹੀ ਭਲਾ ਹੋਵੇ। ਲਿਮਾਸੋਲ ਦੇ ਵਿੱਚ ਪਹੁੰਚ ਚੁੱਕੇ ਹਾਂ ਜੀ ਗੱਲਾਂ ਗੱਲਾਂ ਦੇ ਵਿੱਚ, ਤੇ ਤੁਹਾਨੂੰ ਥੋੜਾ ਜਿਹਾ ਮੈਂ ਕੈਮਰਾ ਘੁਮਾ ਕੇ ਲਿਮਾਸੋਲ ਦਾ ਸਾਰਾ ਏਰੀਆ ਵਿਖਾਉਣ ਦੀ ਕੋਸ਼ਿਸ਼ ਕਰਦਾ। ਹਲੇ ਮੈਨੂੰ ਲੱਗਦਾ ਅਸੀਂ ਦੂਰ ਦੂਰ ਹਾਂ ਵੀ ਜੀ।
ਨਹੀਂ, ਆਦੇ ਆ ਗਏ ਜੀ, ਮੇਨ ਅਸੀਂ ਵੜ ਗਏ
ਅੱਛਾ, ਪਹੁੰਚ ਹੀ ਪਹੁੰਚ ਹੀ ਚੁੱਕੇ ਹਾਂ। ਅੱਛਾ, ਅਸੀਂ ਐਂਟਰ ਹੋਣ ਲੱਗੇ ਤੇ ਤੁਹਾਨੂੰ ਮੈਂ ਫਿਰ ਦਿਖਾਉਣਾ ਥੋੜਾ ਜਿਹਾ।
ਆ, ਐਂਟਰੀ ਆ। ਆਹ ਦੇਖ,
ਆਹ ਤੁਸੀਂ ਗੱਡੀਆਂ ਵੇਖ ਰਹੇ ਹੋ ਜਿਹੜੀਆਂ ਇਹ ਜਾ ਰਹੀਆਂ ਜਿੱਥੇ ਲੋਕਾਂ ਦਾ ਨੁਕਸਾਨ ਹੋਇਆ। ਮਤਲਬ ਲੋਕਾਂ ਨੇ ਬਹੁਤ ਹੈਲਪ ਕੀਤੀ ਆ ਰਾਸ਼ਨ ਦੇ ਨਾਲ, ਗਰੋਸਰੀ ਸਮਾਨ, ਪਾਣੀ ਵਗੈਰਾ ਜੋ ਵੀ ਲੋਕਾਂ ਨੂੰ ਚਾਹੀਦਾ ਸੀ। ਤੇ ਇਹ ਆਪਾਂ ਮੇਨ ਲਿਮਾਸੋਲ ਦੇ ਵਿੱਚ ਆ ਹੁਣ, ਉਸ ਏਰੀਏ ਦੇ ਵਿੱਚ। ਆਹ ਵੇਖੋ, ਆ ਵੀ ਆ ਆ ਸਮਾਨ ਲੈ ਕੇ ਜਾ ਰਹੇ ਨੇ ਲੋਕ ਜਿੰਨਾ ਵੀ ਜਾ ਰਿਹਾ।
ਆਹ ਸਾਰਾ ਸਮਾਨ ਲੈ ਕੇ ਚੱਲੇ ਹੈਲਪ ਲਈ।
ਤਾਂ ਲੋਕ ਬਹੁਤ ਪਿਆਰੇ ਨੇ, ਜਿੱਥੋਂ ਤੱਕ ਵੇਖਿਆ ਕਿ ਬੜੀ ਹੈਲਪਫੁਲ ਨੇ, ਨਾਲ ਖੜਦੇ ਨੇ ਜਦੋਂ ਸਮਾਂ ਇਦਾਂ ਦਾ ਕੋਈ ਬਣ ਜਾਂਦਾ। ਤਾਂ ਵਾਹਿਗੁਰੂ ਅੱਗੇ ਅਰਦਾਸ ਹੀ ਆ। ਵੈਸੇ ਤਾਂ ਇਹ ਰੱਬ ਦੀ ਕੁਦਰਤ ਦਾ ਮੌਸਮ ਆ ਵੱਖਰੇ ਵੱਖਰੇ ਦੇਸ਼ਾਂ ਦੇ, ਪਰ ਫਿਰ ਵੀ ਅਰਦਾਸਾਂ ਬੇਨਤੀਆਂ ਜ਼ਰੂਰੀ ਨੇ ਵੀ ਰੱਬ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਕੰਟਰੀ ਵਿੱਚ।
ਇਹ ਪਹਿਲੀ ਵਾਰੀ ਹੋਇਆ ਜੀ ਜਦੋਂ ਦੇ ਅਸੀਂ ਆਏ, ਅੱਗ ਅੱਗੇ ਲੱਗਦੀ ਆ, ਪਹਾੜ ਨੂੰ ਲੱਗਦੀ ਆ, ਬੂਟਿਆਂ ਬਾਟਿਆਂ ਲੱਗਦੀ ਆ, ਦਰਖਤ ਸੜ ਜਾਂਦੇ ਆ।
ਏਦਾਂ ਅੱਗ ਲੱਗੀ ਆ। ਅੱਛਾ, ਓਕੇ ਜੀ।
ਠੀਕ ਆ, ਚਲੋ ਉਹ ਕੋਈ ਗੱਲ ਨਹੀਂ ਹੈ ਨਾ।
ਹੂੰ ਹੂੰ ਹੂੰ
ਤੇ ਬਟ ਇਹ ਜਿਹੜੇ ਹੁਣ ਐਤਕੀ ਘਰਾਂ ਨੂੰ ਲੱਗੀ ਨਾ, ਪਿੰਡਾਂ ਦੇ ਤਿੰਨ ਪਿੰਡਾਂ 'ਚ ਅੱਗ ਫੈਲ ਗਈ, ਉਹ ਨੁਕਸਾਨ ਹੋ ਗਿਆ, ਘਰਾਂ ਦੇ ਘਰੇ ਹੀ ਸੜ ਗਏ ਸਾਰੇ, ਸਿਰਫ ਇੱਟਾਂ ਇੱਟਾਂ ਬਚੀਆਂ, ਬਾਕੀ ਸਭ ਕੁਝ ਲੂ ਹੋ ਗਿਆ।
ਅੱਛਾ ਜੀ, ਅੱਛਾ ਅੱਛਾ ਜੀ।
ਤੁਹਾਨੂੰ ਪਤਾ ਇੱਥੇ ਸਾਰੀਆਂ ਛੱਤਾਂ ਦੂਜੀਆਂ ਆ ਨਾਰਮਲ
ਵੀਡੀਓ ਬਣਾ ਦੋ। ਹਾਂਜੀ ਹਾਂਜੀ।
ਹਨਾ, ਨਾਰਮਲ ਆ, ਤੁਹਾਨੂੰ ਪਤਾ ਛੱਤਾਂ ਸਾਰੀਆਂ ਲੱਕੜੀ ਦੀਆਂ ਜਾਂ ਉੱਦਾਂ ਪਾਈਆਂ ਆ।
ਅੱਛਾ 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 ਜੀ,
ਪਰ ਇਹ ਆ ਵੀ ਬਹੁਤ ਜ਼ਿਆਦਾ ਕੰਮ ਖਰਾਬ ਹੋਇਆ।
ਓਕੇ ਜੀ। ਨਹੀਂ, ਇਹ ਨੁਕਸਾਨ ਤਾਂ ਹੈਗਾ ਹੀ ਆ, ਪਰ ਚਲੋ ਫਿਰ ਵੀ ਲੋਕ ਚੰਗੇ ਨੇ ਵੀ ਜਿਹੜੇ ਨਾਲ ਦੀ ਨਾਲ ਨਾਲ ਖੜਦੇ ਨੇ, ਹੈ ਨਾ ਜੀ।
ਹਾਂਜੀ,
ਓਕੇ, ਇੱਥੋਂ ਵੀਰ ਜੀ ਹੁਣ ਆਹ ਆਪਾਂ ਮਤਲਬ ਸਾਰਾ ਏਰੀਆ ਜਿੰਨਾ ਸ਼ੁਰੂ ਹੋ ਗਿਆ ਲਿਮਾਸੋਲ ਆ।
ਇਹ ਸਾਰਾ ਲਿਮਾਸੋਲ ਹੀ ਆ ਜੀ। ਹਾਂਜੀ
ਓਕੇ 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 ਜੀ, ਬੜਾ ਸੋਹਣਾ ਆ, ਤੁਸੀਂ ਵੇਖ ਸਕਦੇ ਹੋ। ਮੈਂ ਪਹਿਲੀ ਵਾਰ ਇੱਧਰ ਆ ਰਿਹਾ ਤੇ ਆ ਇੰਨਾ ਕੁ ਜਿਹੜਾ ਉਹ ਤੁਸੀਂ ਬਿਲਡਿੰਗਸ ਵਗੈਰਾ ਜਾਂ ਜਿਵੇਂ ਘਰ ਵਗੈਰਾ ਵੇਖ ਰਹੇ ਹੋ, ਇਹ ਸਾਰੇ ਇਸ ਏਰੀਏ 'ਚ ਹੀ ਵੇਖਣ ਨੂੰ ਮਿਲਦੇ ਆ। ਜ਼ਿਆਦਾਤਰ ਪਿੰਡਾਂ ਦੇ ਵਿੱਚ ਇਹਨਾਂ ਨੇ ਨਾਰਮਲ ਆਪਣਾ ਰਹਿਣ ਸਹਿਣ ਰੱਖਿਆ ਹੋਇਆ, ਪਰ ਪਿੰਡਾਂ ਦੇ ਵਿੱਚ ਵੀ ਤੁਹਾਨੂੰ ਨਾਲ ਨਾਲ ਤੁਸੀਂ ਆਹ ਵੇਖ ਰਹੇ ਹੋ। ਮੈਂ ਇੱਕ ਗੱਲ ਕਹਿ ਦੇਵਾਂ ਵੀ ਪਿੰਡਾਂ ਦੇ ਵਿੱਚ ਵੀ ਇਹਨਾਂ ਨੇ ਜਿਹੜਾ ਬੈਠਣ ਉੱਠਣ ਦਾ ਜਿਹੜਾ ਇਹਨਾਂ ਦਾ ਤਰੀਕਾ ਹੁੰਦਾ ਰੈਸਟੋਰੈਂਟਾਂ ਤੇ ਜਾਂ ਜਿਵੇਂ ਖਾਣ ਪੀਣ ਦਾ ਇਹਨਾਂ ਦਾ ਪਾਰਟੀ ਵਗੈਰਾ ਕਰਨ ਦਾ, ਉਹ ਕੁਝ ਕੁ ਜਗ੍ਹਾਵਾਂ ਐਸੀਆਂ ਵੀਰ ਜੀ ਪਿੰਡ 'ਚ ਵੀ ਤੁਸੀਂ ਤਾਂ ਬਹੁਤ ਜ਼ਿਆਦਾ ਜਾਣਦੇ ਹੋ ਵੀ ਉੱਥੇ ਬਣੀਆਂ ਹੋਈਆਂ ਵੀ ਜਿੱਥੇ ਐ ਸ਼ਹਿਰ ਵਾਂਗੂ ਇੰਜੋਏ ਕਰਦੇ ਆ।
ਹਾਂਜੀ
ਵੀ ਉਹ ਐ ਐ ਤੁਹਾਨੂੰ ਲੱਗਦਾ ਨਹੀਂ ਸ਼ਾਮ ਨੂੰ ਜੇ ਤੁਸੀਂ ਪਿੰਡ 'ਚ ਨਿਕਲ ਜਾਓ ਵੀ ਤੁਸੀਂ ਪਿੰਡ 'ਚ ਹੀ ਹੋ, ਕਿਉਂਕਿ ਜਮਾਂ ਸ਼ਹਿਰ ਵਰਗਾ ਮਾਹੌਲ ਇਹਨਾਂ ਨੇ ਬਣਾਇਆ ਹੋਇਆ ਵੀ ਬੈਠਣ ਉੱਠਣ ਦਾ, ਖਾਣ ਪੀਣ ਦਾ।
ਤੇ ਹਾਂਜੀ
ਹੁਣ ਕੈਫੇ ਖੁੱਲੇ ਆ, ਜਿੱਦਾਂ ਹੁਣ ਮੰਨ ਲਿਆ ਆਪਾਂ ਆਪਣੇ ਸੱਥਾਂ ਖੁੱਲੀਆਂ ਆ, ਇੱਥੇ ਬਜ਼ੁਰਗਾਂ ਦੇ ਕੈਫੇ ਆ, ਉਹ ਕੈਫੇ ਉਹਨਾਂ ਦੇ ਆ ਕੇ ਉੱਥੇ ਕੌਫੀ ਪੀਣੀ ਪੀਣੀ ਆ ਰੋਜ਼ ਸਵੇਰੇ ਸ਼ਾਮ ਬਜ਼ੁਰਗਾਂ ਨੇ, ਉਹਨਾਂ ਨੇ ਆ ਕੇ ਆਪਣਾ ਇੰਜੋਇਮੈਂਟ ਕਰਨਾ ਹੈ, ਇੱਕ ਦੂਜੇ ਨਾਲ ਗੱਲਾਂ ਕਰਨੀਆਂ, ਸਲਾਹਾਂ ਕਰਨੀਆਂ, ਦੇਖ ਲਿਆ ਕਿਹੜਾ ਪਿੰਡ ਚ ਐਂਟਰ ਹੋਇਆ, ਕਿਹੜਾ ਬਾਹਰ ਗਿਆ, ਕੌਣ ਕਿੰਨੇ ਗੇੜੇ ਲਾ ਗਿਆ।
ਹਾਂਜੀ ਹਾਂਜੀ ਓਕੇ ਜੀ। ਹਾਂਜੀ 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 ਹਾਂਜੀ।
ਉਹ ਬਜ਼ੁਰਗਾਂ ਨੇ ਇਹ ਦੇਖੀ ਜਾਣਾ। ਇੱਥੇ ਵੀ ਇਹ ਚੀਜ਼ਾਂ ਹੈਗੀਆਂ ਆ, ਇਹ ਨਹੀਂ ਵੀ ਕੱਲੀਆਂ ਆਪਣੇ ਪੰਜਾਬ 'ਚ ਹੀ ਆ, ਆਪਣੇ ਬੋਹੜ ਥੱਲੇ ਬਹਿ ਜਾਂਦੇ ਆ, ਇੱਥੇ ਕੈਫਿਆਂ ਤੇ ਬਹਿ ਜਾਂਦੇ ਆ।
ਅੱਛਾ ਜੀ। ਹਾਂਜੀ। ਹੂੰ ਹੂੰ ਹੂੰ
ਗੱਲ ਬਸ ਇੰਨਾ ਹੀ ਡਿਫਰੈਂਟ ਆ ਜੀ, ਹੋਰ ਕੁਝ ਨਹੀਂ।
ਓਕੇ ਓਕੇ ਮੈਂ ਖੁਦ ਵੀ ਹਾਂ ਵੀ ਉਹਨਾਂ ਨੂੰ ਤਾਸ਼ ਖੇਡਦੇ ਵੇਖਿਆ ਜਦੋਂ ਅਸੀਂ ਪਿੰਡ 'ਚ ਲੰਘਦੇ ਹੁੰਦੇ ਆ ਲੁੱਡੋ ਲੁੱਡੋ।
ਲੁੱਡੋ ਖੇਲਦੇ ਜ਼ਿਆਦਾ, ਹਾਂਜੀ, ਲੁੱਡੋ ਟਾਈਪ ਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ ਕਈ ਵਾਰ ਤਾਸ਼ ਖੇਡੀ ਜਾਂਦੇ, ਕਈ ਵਾਰ ਲੁੱਡੋ ਖੇਡੀ ਜਾਂਦੇ ਹੁੰਦੇ ਆ। ਆਹ ਤੁਸੀਂ ਵੇਖ ਸਕਦੇ ਹੋ ਵੀ ਇੱਥੋਂ ਕਿੰਨਾ ਘੈਂਟ ਲੱਗਣ ਦਿਆ ਇਹ ਸਾਰਾ ਏਰੀਆ। ਆਹ ਸਾਹਮਣੇ ਵੇਖਣ ਵਾਲੀ ਚੀਜ਼, ਇਹਦਾ ਨਾਮ ਕੀ ਹੈ ਵੀਰ ਜੀ ਕੁਝ?
ਇਹ ਚਰਚ ਆ ਜੀ, ਇਹ ਚਰਚ ਆ ਜੀ।
ਆਹ ਚਰਚ ਬਣੀ ਹੋਈ ਹੈ। ਓਕੇ ਓਕੇ, ਚਰਚ।
ਹਾਂਜੀ
ਮਤਲਬ ਆਹ ਵੇਖ ਲਓ ਤੁਸੀਂ ਅੱਖਾਂ ਨੂੰ। ਮੈਂ ਇਹ ਵੀਡੀਓ ਮੈਂ ਪਹਿਲਾਂ ਬਣਾਈ ਸੀ ਇੱਕ, ਸ਼ਾਇਦ ਜੇ ਤੁਸੀਂ ਉਹ ਬਲੌਗ ਵੇਖਿਆ ਹੋਵੇ। ਜਦੋਂ ਵੀ ਅਸੀਂ ਕਿਸੇ ਨਵੀਂ ਜਗ੍ਹਾ ਤੇ ਜਾਂਦੇ ਆ ਜਾਂ ਨਵੇਂ ਥਾਂ ਤੇ ਜਾਂਦੇ ਆ, ਸਾਨੂੰ ਨਵੇਂ ਲੋਕ, ਨਵੀਆਂ ਥਾਵਾਂ ਵੇਖਣ ਨੂੰ ਮਿਲਦੀਆਂ। ਹਾਲਾਂਕਿ ਉਹ ਥਾਵਾਂ ਦੇ ਵਿੱਚ ਜਾਂ ਲੋਕਾਂ ਦੇ ਵਿੱਚ ਕੋਈ ਇੰਜੋਇਮੈਂਟ ਵਾਲੀ ਚੀਜ਼ ਨਹੀਂ ਹੁੰਦੀ, ਸਾਡੇ ਅੰਦਰ ਦੇ ਮੂਡ ਤੇ ਆ, ਸਾਡੇ ਅੰਦਰ ਦੇ ਚੜ੍ਹਦੀ ਕਲਾ ਤੇ ਆ ਵੀ ਅਸੀਂ ਉਸ ਮੂਵਮੈਂਟ ਨੂੰ ਕਿੰਨਾ ਸੋਹਣਾ ਬਣਾ ਸਕਦੇ ਆ। ਹੋ ਸਕਦਾ ਇੱਕ ਇਨਸਾਨ ਇੱਥੋਂ ਦੀ ਲੰਘੇ, ਉਹ ਕਵੇ ਵੀ ਬਿਲਡਿੰਗਾਂ ਹੀ ਬਿਲਡਿੰਗਾਂ, ਇੱਥੇ ਕੀ ਆ ਵੇਖਣ ਨੂੰ, ਸੜਕਾਂ ਹੀ ਆ।
ਬਿਲਕੁਲ ਬਿਲਕੁਲ।
ਪਰ ਉਸ ਉਸੇ ਹੀ ਮੂਵਮੈਂਟ ਦੇ ਵਿੱਚੋਂ ਹੋ ਸਕਦਾ ਵੀ ਕਈ ਇਨਸਾਨ ਇੱਥੇ ਫੋਟੋਆਂ ਹੀ ਫੋਟੋਆਂ ਖਿੱਚ ਲੈਣ, ਕਈ ਇਨਸਾਨ ਦੇ ਲਈ ਖੁਸ਼ੀ ਦੀ ਗੱਲ ਹੁੰਦੀ ਹੈ। ਸੋ ਹਾਂ, ਆਪਣੇ ਆਪਣੇ ਤੁਸੀਂ ਗੱਲ ਪੂਰੀ ਕਰਿਓ।
ਹਰ ਚੀਜ਼ ਨੂੰ ਹਰ ਚੀਜ਼ ਨੂੰ ਜਿੱਦਾਂ ਮੰਨਣ ਦਾ ਹਰ ਕਿਸੇ ਦਾ ਆਪੋ ਆਪਣਾ ਢੰਗ ਆ ਜੀ।
ਢੰਗ ਢੰਗ ਹੁੰਦਾ।
ਕਈ ਸਾਈਕਲ ਤੇ ਬਹਿ ਕੇ ਇੰਨੇ ਖੁਸ਼ ਆ ਵੀ ਉਹ ਉਹ ਸਾਈਕਲਿੰਗ ਕਰਦਾ, ਮਿਲੀਅਨ ਬਿਲੀਅਨ ਬੰਦਾ ਜਿਹੜਾ ਉਹ ਸਾਈਕਲਿੰਗ ਕਰਦਾ, ਦੇਖੋ ਹਨਾ ਵੀ ਮੈਂ ਫਿੱਟ ਰਵਾਂ।
ਹਾਂ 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 ਹਾਂਜੀ ਹਾਂਜੀ ਹਾਂ
ਇੱਕ ਬੰਦਾ ਸਾਈਕਲ ਤੇ ਜਾ ਰਿਹਾ ਦੁਖੀ ਹੋ ਕੇ ਦਿਹਾੜੀ ਲਾਉਣ,
ਬਿਲਕੁਲ ਜੀ, ਬਿਲਕੁਲ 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 ਜੀ।
ਉਹ ਚੀਜ਼ ਤਾਂ ਇੱਕ ਹੀ ਆ ਸਾਈਕਲ, ਪਰ ਇੱਕ ਦੁਖੀ ਹੋ ਕੇ ਦਿਹਾੜੀ ਲਾਉਣ ਜਾਣ ਡਿਆ, ਇੱਕ ਉਹਨੂੰ ਖੁਸ਼ ਹੋ ਕੇ ਉੱਤੇ ਆਪਣੀ ਐਕਸਰਸਾਈਜ਼ ਕਰ ਰਿਹਾ ਹਨਾ।
ਹੂੰ ਆਪਣੇ ਸਰੀਰ ਨੂੰ ਫਿੱਟ ਕਰ ਰਿਹਾ ਮਤਲਬ। ਹਾਂਜੀ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਦੇਖੋ ਚੀਜ਼ ਤਾਂ ਇੱਕ ਹੀ ਆ, ਪਰ ਉਹਨੂੰ
ਇੰਜੋਏ ਕਰਨ ਦਾ, ਦੇਖਣ ਦਾ ਨਜ਼ਰੀਆ ਨਜ਼ਰੀਆ ਮਤਲਬ ਉਹ ਆਪਣਾ ਆਪਣਾ।
ਦੇਖਣ ਦਾ ਦਿਮਾਗ 'ਚ ਉਹਦੇ ਕਿੱਦਾਂ ਦਾ ਹਾਂਜੀ ਨਜ਼ਰੀਆ ਉਹਦਾ।
ਬਿਲਕੁਲ ਬਿਲਕੁਲ। ਇਹੋ ਹੀ ਗੱਲ ਮੈਂ ਥੋੜੀ ਜਿਹੀ ਇੱਥੇ ਹੋਰ ਕਹਿਣਾ ਚਾਹੁੰਦਾ ਵੀ ਕਿਸੇ ਵੀ ਮੂਵਮੈਂਟ ਦੇ ਵਿੱਚ ਕੋਈ ਇੰਟਰਸਟ ਨਹੀਂ ਹੁੰਦਾ। ਆ ਰੋਡ ਆਪਣੇ ਇਦਾਂ ਦੇ ਬਣੇ ਹੁੰਦੇ ਆ, ਥੋੜੇ ਜਿਹੇ ਰੋਡ ਡਿਫਰੈਂਟ ਹੋਣਗੇ ਆਪਣੇ ਦੇਸ਼ ਨਾਲੋਂ, ਪਰ ਉਸ ਮੂਵਮੈਂਟ ਨੂੰ ਬਣਾਉਣਾ, ਇੰਜੋਏ ਕਰਨਾ, ਇਹ ਬੰਦੇ ਦੇ ਆਪਣੇ ਆਪ ਦੇ ਅੰਦਰ ਦੇ ਜੀਵਨ ਤੇ ਆ। ਕਿਉਂਕਿ ਹਰ ਇਨਸਾਨ ਕਿਸੇ ਨਾ ਕਿਸੇ ਟੈਨਸ਼ਨ ਦੇ ਵਿੱਚ ਤੁਰਿਆ ਫਿਰਦਾ ਤੇ ਬਹੁਤੇ ਬੁਝੇ ਹੀ ਰਹਿੰਦੇ ਆ, ਪਰ ਬੁਝੇ ਨਾ ਰਹੋ। ਹਰ ਮੂਵਮੈਂਟ ਨੂੰ, ਓਸ਼ੋ ਤੁਸੀਂ ਸਾਰੇ ਸੁਣਦੇ ਹੋ ਤੇ ਤੁਹਾਨੂੰ ਪਤਾ ਵੀ ਆ, ਓਸ਼ੋ ਕਹਿੰਦਾ ਹਰ ਮੂਵਮੈਂਟ ਨੂੰ ਇਦਾਂ ਜਿਉਵੋ, ਸਮਝ ਲਓ ਕਿ ਜਿਵੇਂ ਉਹ ਜ਼ਿੰਦਗੀ ਦੀ ਆਖਰੀ ਮੂਵਮੈਂਟ ਹੋਵੇ। ਕਿਉਂਕਿ ਬੰਦੇ ਨੂੰ ਨਹੀਂ ਪਤਾ, ਇਹ ਗੱਲ ਗੁਰਬਾਣੀ ਵੀ ਕਹਿੰਦੀ ਏ, ਹਮ ਆਦਮੀ ਹਾਂ ਇੱਕਦਮੀ ਮੋਹਲਤ ਮੋਹਤ ਨਾ ਜਾਣਾ, ਕਿ ਜੇ ਸਵਾਸ ਆ ਰਿਹਾ ਤੇ ਇਹ ਸਰੀਰ ਹੈ, ਤੇ ਜੇ ਸਵਾਸ ਇੱਕ ਬੰਦ ਹੋ ਗਿਆ, ਸਾਰਾ ਕੁਝ ਉੱਥੇ ਹੀ ਧਰਿਆ ਦਾ ਧਰਿਆ ਰਹਿ ਜਾਣਾ।
ਅੱਜ ਕੱਲ੍ਹ ਜੀ ਸਾਰੀ ਉਮਰ ਲਾ ਦਿੰਨੇ ਆ ਆਪਾਂ ਕਮਾਉਣ ਨੂੰ ਹਨਾ।
ਹਾਂ ਹਾਂਜੀ ਹਾਂਜੀ ਹਾਂਜੀ
ਪਹਿਲਾਂ ਆਪਾਂ ਕਰਜ਼ਾ ਲਾਉਂਦੇ ਮਰ ਜਾਂਦੇ ਮਾਂ ਪਿਓ ਦਾ, ਫੇਰ ਬੱਚੇ ਹੋ ਜਾਂਦੇ ਆ ਨਾ।
ਹਾਂਜੀ ਹਾਂਜੀ।
ਆਪਾਂ ਵੀ ਹਰ ਚੀਜ਼ 'ਚ ਦੁਖੀ ਦੁਖੀ ਜੇ ਚਲ ਜਾਂਦੇ ਆ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਕਦੋਂ ਜ਼ਿੰਦਗੀ ਖਤਮ ਹੋ ਗਈ ਨਾ।
ਖਤਮ ਹੋ ਗਈ, ਬਿਲਕੁਲ ਜੀ ਬਿਲਕੁਲ।
ਮੇਰੀ ਸੋਚ ਤਾਂ ਇਹੀ ਹੈ ਜੀ, ਇੰਜੋਏ ਕਰੋ, ਖੁੱਲ ਕੇ ਕਰੋ, ਪਤਾ ਨਹੀਂ।
ਹੂੰ, ਬਿਲਕੁਲ।
ਦੇਖੋ ਜੀ, ਜੇ ਹੁਣ ਜੇ ਸੋਚਿਆ ਜਾਵੇ, ਬੱਚੇ ਆਪਣੀ ਕਿਸਮਤ ਆਪਣੀ ਆਪ ਲਿਖਾ ਕੇ ਆਏ ਆ।
ਬਿਲਕੁਲ ਜੀ ਬਿਲਕੁਲ।
ਅਸੀਂ ਵੀ ਆਪਣੀ ਕਿਸਮਤ ਆਪੇ ਲਿਖੀ ਆ ਮਿਹਨਤ ਕਰਕੇ, ਹਨਾ।
ਬਿਲਕੁਲ ਜੀ। ਹੂੰ ਹੂੰ ਹੂੰ।
ਸਾਡੇ ਮਾਂ ਪਿਓ ਨੇ ਸਾਨੂੰ ਇੱਧਰ ਭੇਜਤਾ, ਅਸੀਂ ਸੈੱਟ ਹੋਏ। ਕਈ ਹੁਣ ਆਪਣੇ ਬੱਚੇ ਵੀ ਇਦਾਂ ਹੀ ਆ, ਅਸੀਂ ਕੁਛ ਨਹੀਂ ਕਰ ਸਕਦੇ।
ਹੂੰ ਹੂੰ ਹੂੰ।
ਸਾਨੂੰ ਇਹ ਵੀ ਨਹੀਂ ਪਤਾ ਵੀ ਖਰੇ ਅਸੀਂ ਆਪਣੇ ਬੱਚਿਆਂ ਦੇ ਕਰਮਾਂ ਦਾ ਖਾ ਰਹੇ ਆ।
ਹਾਂਜੀ।
ਤੁਸੀਂ ਚਲੋ ਪਹਿਲਾਂ ਗੱਲ ਕੀਤੀ, ਮੈਂ ਕਰਮਾਂ ਨੂੰ ਮੰਨਦਾ ਨਹੀਂ, ਪਰ ਮੈਂ ਕਈ ਬੰਦੇ ਇਦਾਂ ਦੇ ਦੇਖੇ, ਹਾਂ, ਪਰ ਕਰਮ ਹੈਗੇ ਆ, ਕਰਮਾਂ ਦਾ ਹੋ ਸਕਦਾ ਆ, ਕਿਉਂਕਿ ਕਈ ਮੈਂ ਬੰਦੇ ਇੱਥੇ ਇਦਾਂ ਦੇ ਦੇਖੇ ਆ ਬਾਬਾ ਜੀ, ਉਹਨਾਂ ਨੂੰ ਕੰਮ ਬਹੁਤ ਵਧੀਆ ਆਉਂਦਾ ਲੱਕੜ ਦਾ, ਵੈਲਡਿੰਗ ਦਾ, ਪਰ ਉਹ ਬੰਦੇ ਮੈਂ ਰੁਲਦੇ ਦੇਖੇ ਆ ਬਿਨਾਂ ਕੰਮ ਤੋਂ।
ਹੂੰ ਹੂੰ। ਕਿਸਮਤ, ਮੈਂ ਕਿਸਮਤ ਨੂੰ ਨਹੀਂ, ਕਿਸਮਤ ਹੈ, ਕਿਸਮਤ ਨੂੰ। ਹਾਂਜੀ, ਕਰਮ ਕਰਮ ਹੁੰਦੇ ਆ, ਹਾਂ। ਹਾਂਜੀ। ਹਾਂਜੀ। ਹਾਂਜੀ ਹਾਂਜੀ। ਓਕੇ ਜੀ।
ਤੇ ਜਿਨ੍ਹਾਂ ਨੂੰ ਇੱਲ ਤੋਂ ਕੁੱਕੜ ਨਹੀਂ ਆਉਂਦਾ, ਉਹ ਬੰਦੇ ਮੈਂ ਬੈਠੇ ਕੁਰਸੀਆਂ ਤੇ ਸੈੱਟ ਦੇਖੇ ਆ।
ਹੂੰ ਹੂੰ ਹੂੰ, ਬਿਲਕੁਲ ਜੀ ਬਿਲਕੁਲ, ਕੋਈ ਸ਼ੱਕ ਨਹੀਂ ਵੀਰ ਜੀ।
ਉਹ ਕਿਸਮਤ ਵਾ ਨਾ, ਕਹਿੰਦੇ ਰਿਕਸ਼ੇ ਵਾਲਾ ਵੀ ਕਿੰਨੀ ਮਿਹਨਤ ਕਰਦਾ, ਜੇ ਮਿਹਨਤ ਦਾ ਹੀ ਦੇਣਾ ਹੁੰਦਾ ਕੱਲਾ, ਫੇਰ ਆ ਸਭ ਤੋਂ ਜ਼ਿਆਦਾ ਉਹ ਬੰਦਾ ਲੈਂਦਾ, ਰੱਬ ਉਹਨੂੰ ਦਿੰਦਾ ਨਾ।
ਹੂੰ ਹੂੰ ਹੂੰ। ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ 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 ਬਿਲਕੁਲ। ਕਿਤੇ ਨਾ ਕਿਤੇ ਵੀਰ ਜੀ ਆ ਆਪਾਂ ਵਿਸ਼ੇ ਵੱਲ ਜਾਵਾਂਗੇ ਤਾਂ ਹੋਰ ਗੱਲਾਂ ਚੱਲਣਗੀਆਂ, ਹੁਣ ਆਪਾਂ ਉਹਨੂੰ ਛੱਡ ਦਈਏ। ਸ਼ੋਪ, ਅੱਛਾ ਜੀ।
ਆਹ ਆਪਣਾ ਰੋਜ਼ ਫੋਨ ਤਾਂ ਆਇਆ ਨਹੀਂ, ਪਤਾ ਨੀ ਲੱਗਾ ਕਦੋਂ।